ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਪਾਸੇ ਜਿੱਥੇ ਸ਼ੇਰ ਸਿੰਘ ਘੁਬਾਇਆ ਜੀ ਨੂੰ ਕਾਂਗਰਸ ਪਾਰਟੀ ਵੱਲੋਂ ਲਗਭਗ ਟਿਕਟ ਦਾ ਫਾਈਨਲ ਹੋਣ ਵਾਲਾ ਹੈ, ਪਰ ਉਸ ਤੋਂ ਪਹਿਲਾਂ ਜੇਕਰ ਇੱਕ ਨਿੱਜੀ ਟੀਵੀ ਚੈਨਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਪੇਸ਼ ਕੀਤੇ ਗਏ ਕੁਝ ਤੱਥਾਂ ਨੇ ਉਹਨਾਂ ਦੇ ਸਮਰਥਕਾਂ ਨੂੰ ਹੈਰਾਨ ਕੀਤਾ ਹੈ ਔਰ ਉਹਨਾਂ ਦੇ ਸਮਰਥਕ ਇਸ ਗੱਲ ਨੂੰ ਕਹਿ ਰਹੇ ਨੇ ਕਿ ਸ਼ਾਇਦ ਇਸ ਵਾਰ ਫੇਰ ਜਿਹੜੀ ਹੈ, ਜਿਵੇਂ ਪਿਛਲੀਆਂ ਚੋਣਾਂ ਦੌਰਾਨ ਇੱਕ ਸੀਡੀ ਕਾਂਡ ਵਿੱਚ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਹੁਣ ਇੱਕ ਵਾਰ ਫੇਰ ਸ਼ੇਰ ਸਿੰਘ ਘੁਬਾਇਆ ਨੂੰ ਚੋਣਾਂ ਤੋਂ ਪਹਿਲਾਂ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਸਮਰਥਕਾਂ ਨਾਲ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਕਾਂਡ ਬਾਰੇ?
ਅਸੀਂ ਇਹ ਸੁਖਬੀਰ ਬਾਦਲ ਨੂੰ ਦੱਸਣਾ ਚਾਹੁੰਦੇ ਹਾਂ, ਜੋ ਵੀ ਨਜਾਇਜ਼ ਕੋਈ ਗਲਤ ਉਹਨਾਂ ਦੇ ਖਿਲਾਫ ਬੋਲ ਰਹੇ ਨੇ ਜਾਂ ਕੋਈ ਮੂਵੀਆਂ ਜਾਂ ਕੋਈ ਸੀਡੀਆਂ ਤੇ ਲਾ ਰਹੇ ਨੇ, ਅਸੀਂ ਉਹਦਾ ਜਵਾਬ ਦੇਵਾਂਗੇ ਔਰ ਹਰ ਪੱਖੋਂ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਸਾਰੀ ਬਰਾਦਰੀ ਖੜੀ ਹੈ। ਔਰ ਕਿਸੇ ਤਰ੍ਹਾਂ ਦਾ ਜੇਕਰ ਇਹੋ ਜਿਹਾ ਨਾ ਸਮਝਣ ਕਿ ਸੁਖਬੀਰ ਬਾਦਲ ਕਿ ਮੈਂ ਪਾਰਟੀ ਦਾ ਪ੍ਰਧਾਨ ਆ ਕਿ ਮੈਨੂੰ ਸਾਰੇ ਪੰਜਾਬ ਵਿੱਚ ਜਿਵੇਂ ਤਰਜੀਹ ਆਪਣੀ ਆਈ ਤੇ ਆ ਗਈ ਰਾਏ ਸਿੱਖ ਕੌਮ, ਔਰ ਇਹਨਾਂ ਨੂੰ ਗੁਰੂ ਹਰਸਹਾਏ ਜਲਾਲਾਬਾਦ ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੜਨ ਤੱਕ ਨਹੀਂ ਦਿੱਤਾ ਜਾਵੇਗਾ। ਆਪਦੀਆਂ ਚਾਲਾਂ ਤੋਂ ਬਾਜ਼ ਆ ਜਾਵੇ, ਕੋਈ ਇਸ ਤਰ੍ਹਾਂ ਦਾ ਕੋਈ ਹਰਕਤ ਨਾ ਕਰੇ ਜਿਹਦੇ ਨਾਲ ਕੋਈ ਸ਼ੇਰ ਸਿੰਘ ਦੇ ਘੁਬਾਏ ਦੇ ਖਿਲਾਫ ਕੋਈ ਗੱਲ ਕਰ ਰਿਹਾ ਹੈ। ਅਸੀਂ ਹਰ ਵੇਲੇ ਨਿੱਜੀ ਤਰਫੋਂ ਰਾਤ ਦਿਨ ਉਹਨਾਂ ਦੀ ਸੇਵਾ 'ਚ ਲੱਗੇ ਹਾਂ ਔਰ ਅਸੀਂ ਇੱਕੋ ਹੀ ਸਾਡਾ ਏਜੰਡਾ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣਾ ਹੈ ਜੀ, ਲੋਕ ਸਭਾ ਪਾਰਲੀਮੈਂਟ 'ਚ ਪਹੁੰਚਾਉਣਾ ਹੈ ਜੀ।
ਅਸੀਂ ਬਾਦਲ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਦਲ ਸਾਹਿਬ, ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਨੂੰ ਪੂਰੇ ਜਲਾਲਾਬਾਦ ਨਹੀਂ, ਪੂਰੇ ਪੰਜਾਬ 'ਚੋਂ ਬਾਹਰ ਭਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸ਼ੇਰ ਸਿੰਘ ਦੇ ਘੁਬਾਇਆ ਜੀ ਦੇ ਪਿਆਰ ਦੀ, ਤਾਂ ਪਿਆਰ ਕੱਲੀ ਰਾਏ ਸਿੱਖ ਬਰਾਦਰੀ ਘੁਬਾਇਆ ਸਾਹਿਬ ਨੂੰ ਨਹੀਂ ਕਰਦੀ, ਪੂਰੇ ਪੰਜਾਬ ਦੇ ਵਿੱਚੋਂ ਸਾਰੀਆਂ ਹੀ ਬਰਾਦਰੀਆਂ ਸ਼ੇਰ ਸਿੰਘ ਘੁਬਾਇਆ ਜੀ ਨੂੰ ਨਿੱਜੀ ਤੌਰ ਤੇ ਸਾਰੇ ਹੀ ਜਾਣਦੇ ਨੇ। ਉਹਨਾਂ ਦੇ ਪਰਿਵਾਰਕ ਰਿਲੇਸ਼ਨ ਨੇ ਹਰ ਇੱਕ ਕੌਮ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਹਰੇਕ ਜਾਤ ਨੂੰ ਡੀਲ ਕਰਦੇ ਨੇ। ਉਹਨਾਂ ਦੇ ਵਿੱਚ ਕੋਈ ਵੀ ਜਾਤੀਵਾਦ ਦੀ ਭਾਵਨਾ ਨਹੀਂ, ਹਰੇਕ ਤਰ੍ਹਾਂ ਦੇ ਲੋਕ ਉਹਨਾਂ ਦੇ ਨਾਲ ਜਿਹੜੇ ਨੇ ਗਰਾਊਂਡ ਲੈਵਲ ਤੋਂ ਜੁੜੇ ਨੇ ਅਤੇ ਗਰਾਊਂਡ ਲੈਵਲ ਤੋਂ ਹੀ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ। ਹਰ ਇੱਕ ਦੀ ਗੱਲਬਾਤ ਕਰਨ ਦਾ ਤਰੀਕਾ ਉਹਨਾਂ ਦਾ 20 ਸਾਲ ਪਹਿਲਾਂ ਵੀ ਉਹੀ ਸੀ ਤੇ 20 ਸਾਲ ਬਾਅਦ ਵੀ ਅੱਜ ਉਹੀ ਹੈ।
ਅਸੀਂ ਤਾਂ ਇਹੀ ਮਿਹਨਤ ਕਰਨਾ ਚਾਹੁੰਦੇ ਹਾਂ ਵੀ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲੇ। ਸਾਰੀਆਂ ਬਰਾਦਰੀਆਂ ਨੂੰ ਪਿਆਰ ਕਰਦਾ, ਸਾਰੇ ਬਰਾਦਰੀ ਨਿੱਜੀ ਤੌਰ ਤੇ ਬਹੁਤ ਜਦੋਂ ਮਿਲੀ ਉਦੋਂ ਹੀ ਮਿਲਦਾ ਹੈ, ਟਿਕਟ ਮਿਲਣੀ ਚਾਹੀਦੀ। ਵੱਧ ਚੜ੍ਹ ਕੇ ਅਸੀਂ ਵੋਟਾਂ ਸਾਰਾ ਬਾਰਡਰ ਹੀ ਇੱਕ ਮੁੱਠ ਹੋਏ ਖੜਿਆ। ਇਹ ਬਾਦਲ ਸਾਹਿਬ ਨੂੰ ਚੇਤਾਵਨੀ ਦੇਣੇ, ਜਿਹੜੀ ਉਹ ਚਾਲਾਂ ਚਾਲਦਾ ਹੈ, ਕਦੇ ਵੀਡੀਓ ਇਦੋਂ ਬਣਾ ਲਈ, ਕਦੇ ਇਦੋਂ ਬਣਾ ਲਈ, ਗਲਤ ਵੀਡੀਓ ਬਣਾ ਕੇ ਇਹਨਾਂ ਚਾਲਾਂ ਵਿੱਚ ਅਸੀਂ ਨਹੀਂ ਆਉਣਾ। ਅਸੀਂ ਤਾਂ ਘੁਬਾਇਆ ਸਿੰਘ ਦੇ ਨਾਲ ਖੜੇ।
ਸਾਰਿਆਂ ਨੂੰ ਕਹਿਣਾ ਚਾਹਨਾ ਵੀ ਕੋਈ ਕਹੇ ਨਾ ਵੀ ਰਾਏ ਸਿੰਘ ਬਰਾਦਰੀ ਨੂੰ ਅਸੀਂ ਖਰੀਦ ਲਵਾਂਗੇ, ਜਾਂ ਤੇ ਬੇਦੀਆਂ ਨੂੰ ਪੁੱਛੋ, ਚੌਥਾ ਪਾਵਾ ਹਿੰਦੁਸਤਾਨ ਦੇ ਸੀ। ਫੁੰਮਣ ਸਿੰਘ ਨੂੰ ਐਮਐਲਏ ਬਣਾਇਆ ਸੀ ਫੱਤੂ ਵਾਲੇ ਨੂੰ, ਉਦੋਂ ਬੇਦੀਆਂ ਨੇ ਕੜਾਹ ਦਿੱਤਾ, ਰਾਸ਼ਨ ਦਿੱਤਾ ਵੀ ਕੜਾਹ ਖਾਓ ਤੁਸੀਂ। ਸਾਡੇ ਬੰਦਿਆਂ ਨੇ ਕੂੜੇ ਜ਼ਰੂਰੀ ਨੱਪ ਦਿੱਤਾ ਸੀ ਤੇ ਫੁੰਮਣ ਸਿੰਘ ਨੂੰ ਅਸੀਂ ਇੱਥੋਂ ਜਿਤਾਇਆ ਸੀ ਐਮਐਲਏ ਕਾਮਰੇਡ ਫੁੰਮਣ ਸਿੰਘ ਨੂੰ। ਸਾਡੀ ਕੌਮ ਉਹ ਕੌਮ ਇਹਨੂੰ ਕੋਈ ਖਰੀਦ ਨਹੀਂ ਸੱਕੇ ਦੇ ਨਾਲ ਕੋਈ ਖਰੀਦਣ ਦੀ ਕੋਸ਼ਿਸ਼ ਕਰੇ।